ਹੈਲੋ।
ਹੈਲੋ।
ਹਾਂ, ਗੁਰਮੀਤ ਬੋਲ ਰਹੇ ਹੋ?
ਹਾਂਜੀ।
ਮੈਂ ਨਾ ਗੁਰੂ ਘਰ ਦਾ ਪ੍ਰਧਾਨ ਬੋਲਦਾ ਸੀ, ਹਰਨੇਕ ਸਿੰਘ।
ਅੱਛਾ ਜੀ, ਹਾਂਜੀ।
ਕੀ ਹਾਲ ਹੈ?
ਠੀਕ ਹੈ ਜੀ, ਵਧੀਆ।
ਹੋਰ ਕੀ ਬਣੀ ਜਾਂਦਾ ਸੀ?
ਕੁਛ ਨਹੀਂ ਬਣਨਾ ਕੀ ਹੈ।
ਉਹ ਤੇਰੇ ਡੈਡੀ ਦਾ ਨੰਬਰ ਨਹੀਂ ਲੱਗਦਾ ਸੀ ਨਾ, ਮੈਂ ਤੇਰੇ ਪਾਪੇ ਵਾਲੇ ਨੰਬਰ ਤੇ ਫੋਨ ਲਾਉਂਦਾ ਸੀ ਪਹਿਲਾਂ ਤਾਂ,
ਹੂੰ।
ਤੇ ਉਹ ਲੱਗ ਨਹੀਂ ਰਿਹਾ ਸੀ, ਫਿਰ ਤਾਂ ਕਰਕੇ ਮੈਂ ਤੇਰੇ ਨੰਬਰ ਤੇ ਕਾਲ ਲਾਈ ਫਿਰ।
ਅੱਛਾ, ਕੋਈ ਗੱਲ ਨਹੀਂ ਜੀ, ਗੱਲ ਕਰਨੀ ਹੈ ਕਿ ਤੁਸੀਂ ਪਾਪਾ ਜੀ ਨਾਲ?
ਹਾਂ, ਕਿੱਥੇ ਆ ਪਾਪਾ ਤੇਰਾ? ਹੈ ਨਹੀਂ ਘਰੇ? ਹੈ ਨਹੀਂ
ਨਹੀਂ, ਘਰੇ ਆ।
ਘਰੇ? ਫਿਰ ਫੋਨ ਕਿਉਂ ਨਹੀਂ ਚੱਕਦਾ ਮੇਰਾ?
ਨਹਾਈ ਜਾਂਦੇ ਆ ਉਹ।
ਅੱਛਾ, ਨਹਾਈ ਜਾਂਦੇ ਆ ਜੀ।
ਹਾਂਜੀ।
ਪਾਸੇ ਹੋ ਕੇ ਗੱਲ ਕਰੇਂਗੇ ਮੇਰੇ ਨਾਲ ਮਾੜੀ ਜੀ?
ਮੈਂ?
ਹਾਂ, ਪਾਸੇ ਹੋ ਕੇ ਕਰੇਂਗੀ ਗੱਲ ਮਾੜੀ ਜੀ?
ਹਾਂਜੀ, ਕਰ ਲੈਂਦੇ ਹਾਂ।
ਚੱਲ ਤੂੰ ਪਾਸੇ ਹੋ ਮਾੜੀ ਜੀ। ਕਈ ਵਾਰੀ ਕੀ ਹੁੰਦਾ ਨਾ, ਕੋਈ ਇੱਥੇ ਸੁਣ ਸੁਣ ਲਵੇ ਤਾਂ ਫਿਰ ਉਹ ਦਿੱਕਤ ਹੋ ਜਾਂਦੀ ਹੈ ਹਨਾ।
ਹੂੰ। ਹਾਂ, ਦੱਸੋ ਦੱਸੋ, ਸਾਈਡ ਤੇ ਆ ਮੈਂ।
ਅੱਛਾ, ਹੁਣ ਦੱਸ। ਹੂੰ, ਕਿਵੇਂ ਚੱਲਦੀ ਹੈ ਪੜ੍ਹਾਈ ਪੜੂਈ ਤੇਰੀ?
ਵਧੀਆ ਚੱਲਦੀ ਹੈ ਜੀ।
ਕਿਹੜੀ ਕਲਾਸ 'ਚ ਪੜ੍ਹਦੀ ਹੈ?
ਚੌਦਵੀਂ 'ਚ।
ਚੌਦਵੀਂ, ਬੀਏ ਸੈਕਿੰਡ ਈਅਰ ਆਖ ਨਾ, ਚੌਦਵੀਂ ਕੀ ਹੁੰਦੀ ਹੈ? ਐਵੇਂ ਅਨਪੜ੍ਹਾਂ ਵਾਲੀ ਬੋਲੀ ਜਾਂਦੀ। ਹੂੰ।
ਤੁਸੀਂ ਉਹ ਵੀ ਬੋਲੀ ਜਾਂਦੇ, ਹੁਣ ਮੈਂ ਬੋਲੀ ਜਾਂਦੀ, ਚੌਦਵੀਂ 'ਚ ਪੜ੍ਹਦੀ ਹਾਂ। ਕਿੰਨਵੀਂ 'ਚ ਤਾਂ ਕਿੰਨਵੀਂ 'ਚ ਤਾਂ ਫਿਰ ਚੌਦਵੀਂ ਆਉਂਦੀ ਆ ਨਾ।
ਅੱਛਾ ਤਾਂ ਅੱਛਾ, ਸਿੱਧੇ ਕਹਿੰਦੇ ਬੀਏ ਸੈਕਿੰਡ ਈਅਰ ਕਰਦੀ ਹੈ।
ਹੂੰ।
ਹੈਂ। ਹੋਰ?
ਬਸ ਇੱਕ ਹੀ ਗੱਲ ਹੈ, ਮੰਨ ਲਓ ਤੁਸੀਂ।
ਮੇਰਾ ਨੰਬਰ ਸੀਗਾ ਕਿ ਤੇਰੇ ਕੋਲੇ?
ਨਹੀਂ, ਨੰਬਰ ਹੈ ਨਹੀਂ।
ਅੱਛਾ, ਹੁਣ ਤਾਂ ਚੱਲ ਤੇਰੇ ਕੋਲ ਆ ਹੀ ਗਿਆ ਨੰਬਰ, ਸੇਵ ਕਰ ਹੀ ਲਈ, ਕਦੇ ਗੱਲਬਾਤ ਕਰ ਲਿਆ ਕਰੀ ਮੇਰੇ ਨਾਲ ਜਦੋਂ ਡੈਡੀ ਘਰੇ ਨਾ ਹੋਵੇ।
ਹੂੰ। ਕਾਹਤੋਂ?
ਲੈ ਕਰ ਲਿਆ ਕਰੀ ਫੋਨ, ਕਾਹਦੇ ਵਾਸਤੇ ਹੁੰਦੇ? ਗੱਲ ਕਰਨ ਵਾਸਤੇ ਹੁੰਦਾ। ਤੂੰ WhatsApp ਕਰ ਲਿਆ ਕਰੀ, ਮੈਸੇਜ ਕਰ ਦਿਆ ਕਰੀ, ਤੈਨੂੰ ਮੈਂ ਵੀ ਪਿਆ।
ਤੇ ਮੇਰੇ ਤਾਂ ਹੀ ਤੁਹਾਨੂੰ ਕੀ ਕੰਮ ਹੈ ਜੀ?
ਲੈ ਕੰਮ ਹੁਣ ਨੀ ਗਾ, ਕੰਮ ਆਉਣ ਵਾਲੇ ਫਿਊਚਰ ਦੇ ਵਿੱਚ ਹੋ ਜਾਊਗਾ ਕੰਮ। ਹੂੰ।
ਨਹੀਂ, ਪਾਪਾ ਜੀ ਨਾਲ ਹੀ ਗੱਲ ਕਰ ਲਿਆ ਕਰੋ ਤੁਸੀਂ, ਮੇਰੇ ਫੋਨ ਤੇ ਤਾਂ ਲਾ ਲਿਆ ਘਰੇ ਲੜਨਗੇ, ਵੀਰਾ ਲੜੂਗਾ।
ਉਹ ਕੁਛ ਨੀ ਕਹਿੰਦਾ ਤੇਰਾ ਵੀਰਾ ਤੇਰਾ।
ਕਿਉਂ ਨਹੀਂ ਕਹਿੰਦਾ ਗਾ, ਫੋਨ ਸੰਭਾਲ ਲੈਂਦਾ ਉਹ ਸਾਰਾ ਹੀ।
ਨਾ ਨਾ, ਕੁਛ ਨੀ ਸੰਭਾਲਦਾ।
ਹੋਰ ਕਾਲ ਮੈਸੇਜ ਹੋਰ ਜੋੜ ਰੱਖੀ ਉਹਨੇ।
ਤਾਂ ਆਪਾਂ ਪਤਾ ਲੱਗਣ ਦਿੰਦੇ ਹਾਂ ਤੁਹਾਨੂੰ, ਦੱਸ।
ਕਾਲ ਮੈਸੇਜ ਜੋੜ ਰੱਖੀ ਹੈ, ਪਹਿਲਾਂ ਮੇਰੇ ਕੋਲ ਤੁਸੀਂ ਕਾਲ ਕਰੋਗੇ, ਪਹਿਲਾਂ ਵੀਰੇ ਕੋਲ ਮੈਸੇਜ ਆਊਗਾ।
ਨਵਾਂ ਨੰਬਰ। ਅੱਛਾ, ਇਹਦਾ ਮਤਲਬ ਹੁਣ ਮੈਸੇਜ ਉਹਦੇ ਕੋਲ ਉੱਠ ਗਿਆ।
ਹਾਂਜੀ, ਉੱਠ ਗਿਆ ਮੈਸੇਜ ਉਹਦੇ ਕੋਲੇ, ਉਹਨੇ ਜੋੜ ਰੱਖਿਆ ਮੇਰਾ।
ਅੱਛਾ, ਇਹ ਫਿਰ ਤਾਂ ਰਿਸਕ ਹੈ ਵੀ, ਇਹ ਮੈਂ ਪ੍ਰਧਾਨ ਹੈਗਾ ਤੇ ਫਿਰ ਦਿੱਕਤ ਆ ਜਾਊਗੀ।
ਦਿੱਕਤ ਆ ਜੂਗੀ ਤੁਹਾਨੂੰ, ਮੈਂ ਕਹੀ ਜਾਂਦੀ ਹਾਂ।
ਹਾਂ, ਫਿਰ ਦਿੱਕਤ ਆ ਜਾਊਗੀ ਇਹਨਾਂ ਗੱਲਾਂ ਨੂੰ ਲੈ ਕੇ। ਹੂੰ।
ਮੈਂ ਇਸੇ 'ਚ ਹੀ ਕਿਹਾ ਉਹਨਾਂ ਕੋਲੇ ਕਾਲ ਗੱਲ ਤਾਂ ਨਹੀਂ ਗਈ ਵੀ ਗੱਲ ਕੀ ਕਰੀ ਜਾਂਦੇ ਆ।
ਮਤਲਬ ਤੇਰਾ ਜੀ ਕਰਦਾ ਗੱਲ ਕਰਨ ਨੂੰ ਹੈ?
ਨਹੀਂ, ਐਸੀ ਕੋਈ ਗੱਲ ਨਹੀਂ ਜੀ।
ਤੇ ਹੋਰ ਕਿਹੋ ਜਿਹੀ ਗੱਲ ਹੁੰਦੀ?
ਤੁਸੀਂ ਤੁਸੀਂ ਕਹੀ ਜਾਂਦੇ ਨਾ ਵੀ ਐਂ ਕਰਕੇ ਮੈਂ ਫਸ ਜੂੰਗਾ, ਐਂ ਹੋ ਜੂੰਗਾ, ਤਾਂ ਕਰਕੇ ਕਿਆ ਟੈਨਸ਼ਨ ਲੈਣ ਦੀ ਲੋੜ ਨਹੀਂ ਗੀ ਤੁਹਾਨੂੰ।
ਤੂੰ ਐਂ ਕਰੋ, ਸਨੈਪਚੈਟ ਚਲਾਉਣੀ ਹੈ?
ਹਾਂ, ਚਲਾਉਂਦੀ ਹਾਂ।
ਇੰਸਟਾਗ੍ਰਾਮ?
ਨਾ।
ਸਨੈਪਚੈਟ, ਇੰਸਟਾਗ੍ਰਾਮ, ਸਨੈਪਚੈਟ ਤੇ ਨਹੀਂ ਫੜੀਦਾ, ਜਿੰਨੀ ਮਰਜ਼ੀ ਗੱਲਾਂ ਕਰੀ ਜਾਈਏ ਜੇ ਆਪਾਂ।
ਅੱਛਾ।
ਕੁਛ ਨਹੀਂ ਪਤਾ ਚੱਲਦਾ।
Thank you ਆਈਡੀਆ ਦੇਣ ਖਾਤਰ।
ਹੂੰ। ਤੇ ਮੇਰੇ I D ਤੋਂ ਮੈਨੂੰ, ਮੈਂ ਤੈਨੂੰ WhatsApp ਤੇ ਲਿੰਕ ਭੇਜ ਦੂੰਗਾ ਤੇ ਤੂੰ ਉਹਨੂੰ ਭੇਜ ਕੇ ਤੂੰ ਉਹਨੂੰ ਫੋਲੋ ਕਰ ਲਈ ਮਾੜਾ ਜਿਹਾ। ਹੂੰ।
ਕਾਹਤੋਂ ਜੀ, ਮੈਂ ਗੱਲ ਕਰਨੀ ਨੀ ਗੀ।
ਲੈ ਗੱਲ ਕਰਨ ਨੂੰ ਤੈਨੂੰ ਮੈਂ ਮੂੰਹ ਚ ਪਾਉਣਾ ਕਿ ਦੱਸ, ਗੱਲਾਂ ਕਿਹੋ ਜਿਹੀਆਂ ਕਰਦੇ ਆ।
ਨਹੀਂ ਨਹੀਂ ਜੀ, ਮੈਂ ਗੱਲ ਨਹੀਂ ਕਰਦੀ ਮੈਸੇਜ ਕਾਲ ਤੇ।
ਹੋਰ ਕਿਹਦੇ ਨਾਲ ਕਰਦੀ ਆ ਤੂੰ ਦੱਸ?
ਕਿਸੇ ਨਾਲ ਵੀ ਨਹੀਂ ਕਰਦੀ ਮੈਂ ਤਾਂ ਹਜੇ ਤੱਕ ਤਾਂ।
ਨਾ ਨਾ, ਫਿਰ ਹਜੇ ਤੱਕ ਨਹੀਂ ਕਰਦੀ ਤਾਂ ਹੀ ਤਾਂ ਮੈਂ ਤੇਰੇ ਤੇ ਮਰਦਾ ਹੈ।
ਡਰ ਲੱਗਦਾ ਹੈ, ਡਰ ਲੱਗਦਾ ਹੈ।
ਹੂੰ। ਡਰਿਆ ਡੁਰਿਆ ਜੀ ਨਾ ਕਰ ਇੰਨੀ।
ਅਸੀਂ ਇੰਨਾ ਚਿਰ ਗੁਰੂ ਘਰ ਚ ਰਹੀ ਜਾਂਦੇ ਹਾਂ, ਹੁਣ ਰਹਿਣ ਕੌਣ ਦੇਊਗਾ? ਅਗਲੇ ਕਹਿਣਗੇ ਇਹਨਾਂ ਦੀ ਕੁੜੀ ਖਰਾਬ ਆ, ਇਹਨਾਂ ਨੂੰ ਕੱਢ ਦਿਓ ਇੱਥੋਂ।
ਉਹ ਲੈ ਮੈਂ ਪ੍ਰਧਾਨ ਆ, ਤੈਨੂੰ ਕੱਢੂਗੀ ਨਹੀਂ ਦੱਸ ਵਿੱਚੋਂ ਦੱਸ।
ਪ੍ਰਧਾਨ ਹੀ ਕੀ, ਜਦੋਂ ਜਵਾਬ ਮਿਲ ਜਾਂਦੇ ਪ੍ਰਧਾਨ ਹੀ ਵਿਗੜ ਜਾਂਦੇ ਆ।
ਕੁਛ ਨਹੀਂ ਵਿਗੜ ਦਿੰਦੇ ਪ੍ਰਧਾਨ।
ਹੋਰ ਅੱਜ ਮੈਂ ਤੁਹਾਨੂੰ ਜਵਾਬ ਦੇਂਦਾ, ਤੜਕੇ ਤੁਸੀਂ ਕਹਿ ਦਓਗੇ ਕੰਮ ਠੀਕ ਨਹੀਂ ਕਰਦੇ ਗੇ।
ਨਾ ਨਾ, ਜਵਾਬ ਤੂੰ ਜਵਾਬ ਦੇ ਹੀ ਨਹੀਂ ਸਕਦੀ, ਮੈਨੂੰ ਪਤਾ ਹੈ।
ਜਵਾਬ ਤਾਂ ਮੈਂ ਦੇ ਹੀ ਜਾਂਦੀ ਤੁਹਾਨੂੰ।
ਐਵੇਂ ਨਾ ਕਰਿਆ ਕਰ, ਮੈਂ ਕਿਹੜਾ ਕਿਸੇ ਨੂੰ ਪਤਾ ਲੱਗਣ ਦਿੰਦਾ ਫਿਰ।
ਪਤਾ ਲੱਗਣ ਦੀ ਗੱਲ ਨਹੀਂ ਗੀ ਜੀ, ਕਿਵੇਂ ਨਾ ਕਿਵੇਂ ਪਤਾ ਲੱਗ ਹੀ ਜਾਂਦਾ।
ਪਤਾ ਤਾਂ ਲੱਗੂ ਜੇ ਆਪਾਂ ਕਿਸੇ ਨੂੰ ਦੱਸਾਂਗੇ ਤਾਂ। ਹੂੰ। ਪਤਾ ਤਾਂ
ਚਲੋ ਕੋਈ ਨੀ, ਦੇਖਾਂਗੇ ਫਿਰ। ਤੁਸੀਂ ਨਾ ਮੇਰੇ ਫੋਨ ਤੇ ਜ਼ਿਆਦਾ ਫੋਨ ਨਾ ਲਾਇਆ ਕਰੋ ਜੀ, ਠੀਕ ਹੈ?
ਤੂੰ ਮੈਨੂੰ ਮੈਨੂੰ ਰਹੂਗਾ ਇੰਤਜ਼ਾਰ। ਤੇ ਤੂੰ ਇੱਕ ਕੰਮ ਕਰ ਲੈ, ਤੂੰ ਮੈਨੂੰ ਉੱਥੇ ਕਰ ਦੇ, ਇੰਸਟਾਗ੍ਰਾਮ ਤੇ ਮੈਸੇਜ ਭੇਜ ਦੇ ਇੱਕ ਵਾਰੀ ਮੈਨੂੰ, ਮੇਰੇ ਹਰਨੇਕ ਸਿੰਘ ਨਾਮ ਤੋਂ ਹੀ I D ਆਊਗੀ।
ਹਮ।
ਤੇ ਤੂੰ ਮੈਨੂੰ ਮੈਸੇਜ ਕਰ ਦੇ ਤੇ ਫਿਰ ਆਪਾਂ ਇੰਸਟਾਗ੍ਰਾਮ ਤੇ ਚੈਟ ਕਰਦੇ ਹਾਂ। ਜੇ ਤੈਨੂੰ ਲੱਗੇ ਮੇਰੇ 'ਚ ਕੋਈ ਗੱਲਬਾਤ ਫਿਰ ਤਾਂ ਤੂੰ ਕਰ ਲਈ, ਜੇ ਤੈਨੂੰ ਨਾ ਲੱਗੇ ਤਾਂ ਫਿਰ ਅੱਗੇ ਤੇਰੀ ਮਰਜ਼ੀ ਹੈ, ਫਿਰ ਮੈਂ ਤੈਨੂੰ ਕੁਛ ਨਹੀਂ ਕਹਿਣਾ, ਹਨਾ।
ਹਮ। ਚਲੋ ਠੀਕ ਹੈ।
ਗੱਲ ਸਮਝ ਆਈ ਮੇਰੀ ਕਿ ਨਹੀਂ ਆਈ?
ਹਾਂ, ਸਮਝ ਆ ਗਈ ਮੈਨੂੰ, ਠੀਕ ਹੈ ਫਿਰ। ਹੈਂ, ਪਾਪਾ ਜੀ ਬਾਹਰ ਆਉਣ ਵਾਲੇ ਨਾ ਕੇ।
ਤੇ ਫਿਰ ਪਾਪਾ ਆ ਜੇ ਨਾ ਬਾਹਰ ਤੇ ਉਹਨੂੰ ਕਹਿ ਦੇ ਵੀ ਪ੍ਰਧਾਨ ਦਾ ਫੋਨ, ਪ੍ਰਧਾਨ ਸਾਹਿਬ ਦਾ ਫੋਨ ਆਇਆ ਸੀ ਤੇ ਉਹ ਮੇਰੇ ਨਾਲ ਗੱਲ ਕਰ ਲੈਣੀ, ਕੋਈ ਕੰਮ ਸੀ, ਮੈਂ ਉਹਨੂੰ ਮਾੜਾ ਮੋਟਾ ਕੋਈ ਕਰਨੀ ਸੀ ਗੱਲ।
ਹਮ।
ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ।
ਇੰਨਾ ਇੰਨਾ ਮੇਰਾ ਕੰਮ ਕਰ ਦੇ, ਚੰਗਾ।
ਹਾਂਜੀ, ਠੀਕ ਹੈ।
ਬਾਕੀ ਆਪਾਂ ਗਲਤ ਗੱਲ ਕੋਈ ਨਹੀਂ ਕਰਨੀ, ਮੈਂ ਤਾਂ ਉਹੀ ਕਹਿੰਦਾ ਵੀ ਕਦੇ ਤੈਨੂੰ ਕੋਈ ਕੰਮ ਧੰਦਾ ਹੁੰਦਾ ਚਲੋ ਹਨਾ, ਕੋਈ ਮੈਂ ਕੋਈ ਗਲਤ ਨਹੀਂ ਕੰਮ ਕਰਨਾ ਕੁਛ ਵੀ, ਐਵੇਂ ਤੂੰ ਐਵੇਂ ਨਾ ਸੋਚੀ ਮੈਨੂੰ।
ਹਾਂਜੀ।
ਠੀਕ ਹੈ ਜੀ।
ਠੀਕ ਠੀਕ ਹੈ ਫਿਰ, ਚੰਗਾ।